ਕਿਨੀਆਵਾਜ ਟੂਰਨਾਮੈਂਟ ਤੇ ਹਾਜ਼ਰੀ ਲਗਵਾਈ ਹੈ ਕੀ ਸੰਦੇਸ਼ ਦੇਉਂਦੇ ਕੀ ਕਹਿੰਦੇ ਪਹਿਲਾਂ ਸਭ ਤੋਂ ਵੱਧ ਧੰਨਵਾਦ ਕਰਨਾ ਚਾਹੁੰਦਾ ਸ੍ਰੀ ਚਰਨ ਕਮਲ ਸਿੰਘ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਜਿਹਦੇ ਪ੍ਰਧਾਨ ਸਰ ਦਾ ਜਸਪਾਲ ਸਿੰਘ ਜੱਜ ਉਹਨਾਂ ਨੇ ਦੇ ਸਾਰੀ ਜਿਹੜੀ ਟੀਮ ਇਹ ਤਕਰੀਬਨ ਹਰੇਕ ਸਾਲ ਦੀ ਤਰ੍ਹਾਂ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਆ ਸਾਡਾ ਮਾਚਵਾਲਾ ਸਾਹਿਬ ਇੱਥੇ ਵੱਡਾ ਟੂਰਨਾਮੈਂਟ ਕਰਵਾਉਂਦੇ ਨੇ ਜਿਹਦੇ ਵਿੱਚ ਹਾਕੀ ਵੀ ਦੇਖ ਰਹੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਟੀਮਾਂ ਆਈਆਂ ਨੇ ਫੁੱਟਬਾਲ ਦਾ ਜਿਹੜੇ ਮੈਚ ਚੱਲ ਰਹੇ ਨੇ ਐਥਲੈਟਿਕ ਹੋਰੀਆ ਕਬੱਡੀ ਵੀ ਖੇਢੀ ਗਈ ਆ ਔਰ ਕੁੱਤਿਆਂ ਦੀ ਦੌੜਾਂ ਕਰਵਾਈਆਂ ਗਈਆਂ ਨੇ ਜਿਹਦੇ ਵਿੱਚ ਮੈਸਮਨਾ ਕੋਈ ਨਾਮੀ ਖਿਡਾਰੀ ਔਰ ਨਾਮੀ ਜਿਹੜੇ ਮੈਸਮਨਾ ਕੋਈ ਕੁੱਤੇ ਜਿਹੜੇ ਭਜਾਉਂਦੇ ਨੇ ਉਹ ਇੱਥੇ ਆਏ ਨੇ ਔਰ ਕੋਈ ਵੀ ਬੜੀ ਖੁਸ਼ੀ ਹੋਈ ਆ ਕਿ ਸਰਦਾਰ ਜਸਪਾਲ ਸਿੰਘ ਜੱਜ ਜਿਹੜੇ ਆਪ ਵੀ ਮੈਸਮਨਾ ਕੋਈ ਫੁੱਟਬਾਲ ਦੇ ਵੱਡੇ ਖਿਡਾਰੀ ਹੁਣ ਵੀ ਹੈਗੇ ਨੇ ਪਹਿਲਾਂ ਵੀ ਰਹੇ ਨੇ ਤੇ ਇਹਨਾਂ ਦੇ ਸਾਰੀ ਦੇਖ ਰੇ ਖੇਡ ਬਹੁਤ ਲੰਮੇ ਸਮੇਂ ਤੋਂ ਤਕਰੀਬਨ 20 15 20 ਸਾਲ ਤੱਕ ਮੈਨੂੰ ਦੇਖਦੇ ਨੇ ਹੋਗੇ ਟੂਰਨਾਮੈਂਟ ਦੇ ਵਿੱਚ ਇਥੇ ਇਹਨਾਂ ਦੀ ਸ਼ਮੂਲੀਅਤ ਕਰਦੇ ਹੋਏ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਨੇ ਜਿੰਨੇ ਵੀ ਸਾਡੇ ਪੁਰਾਣੇ ਖਿਡਾਰੀ ਨੇ ਇਸ ਇਲਾਕੇ ਦੇ ਉਹਨਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਵੱਡੀ ਗੱਲ ਹੁੰਦੀ ਹੈ ਕਿ ਜਿਹੜੇ ਪੁਰਾਣੇ ਖਿਡਾਰੀ ਨੇ ਯਾਦ ਕਰਨਾ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ ਕਿ ਇਹ ਜਿਹੜੀਆਂ ਖੇਡਾਂ ਨੇ ਆਪਣੇ ਲਈ ਬਹੁਤ ਜ਼ਰੂਰੀ ਕਿਉਂਕਿ ਆਪਾਂ ਮਹਿਸੂਸ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਕਾਫੀ ਹੈ ਔਰ ਇਹਨੂੰ ਠੱਲਣ ਦੇ ਲਈ ਇਹੋ ਜਿਹੜੀਆਂ ਖੇਡਾਂ ਨੇ ਇਹੋ ਜਿਹੇ ਜਿਹੜੇ ਟੂਰਨਾਮੈਂਟ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਣੇ ਬੜੇ ਜ਼ਰੂਰੀ ਨੇ ਮੈਂ ਵਧਾਈ ਦੇਣਾ ਚਾਹੁੰਦਾ ਸ਼੍ਰੀ ਚੰਨ ਕਮਲ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਨੂੰ ਪ੍ਰਧਾਨ ਸਾਹਿਬ ਨੂੰ ਚੇਅਰਮੈਨ ਸਾਹਿਬਾਨ ਨੂੰ ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ ਆਏ ਨੇ ਕਿਉਂਕਿ ਸਾਰਿਆਂ ਦੀ ਸ਼ਮੂਲੀਅਤ ਕਿਉਂਕਿ ਮੇਰੀ ਕਿਉਂਕਿ ਮੈਂ ਵੀ ਖੇਡਾਂ ਕਰਵਾਉਣਾ ਰਹਿੰਦਾ ਸੀ ਸਾਡੀ ਇੱਕੋ ਗੱਲ ਹੁੰਦੀ ਸੀ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਅਸੀਂ ਬੁਲਾਉਣਾ ਹਾਂਜੀ ਹੋ ਸਕਦਾ ਇਹਨੂੰ ਮੈਂ ਕਹਾਂ ਇਹ ਸਾਰਾ ਸੱਡੇ ਸਾਰੇ ਦਾ ਸੰਕਟ ਟੂਰਨਾਮੈਂਟ ਆ ਤੁਹਾਡੇ ਇਸ ਦੇ ਮੌਕੇ ਤੇ ਆਪੋ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ ਤੇ ਪਰਸ਼ੁਵੀ ਜੀ ਕਰੇ ਜੀ ਦਾ ਸਾਥ ਦੇ ਰਹੇ ਨੇ ਸਾਰੇ ਖੇਡੀ ਸਾਥ ਕਰੇਗੇ ਪ੍ਰਵਾਹ ਸਾਹਿਬ ਨਾਲ ਲੋਕ ਸਾਥੇ ਸਾਰੇ ਸਾਥੀ ਕਰੇਗੇ ਸਾਰਿਆਂ ਦਾ ਬਹੁਤ ਬਹੁਤ ਧੰਨ ਸਾਰਿਆਂ ਨੂੰ ਜੀਣਾ ਕਰ ਮਰਥਾਸ ਤੌਰ ਤੇ ਪੱਤਰਕਾਰ ਭਾਈ ਜਰੇ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਚੋ ਵੇ ਰੋਜ਼ ਦੇਖ ਰਿਹਾ ਕਿ ਪਲੈਟਫਾਰਮ ਦੀ ਮੀਡੀਆ ਰੈਡ ਮੀਡੀਆ ਦੇ ਉੱਤੇ ਜਿਹੜੀਆਂ ਇਹ ਟੂਰਨਾਮੈਂਟ ਦੀਆਂ ਖਬਰਾਂ ਨੇ ਲੋਕਾਂ ਨੂੰ ਜਾਗਰੂਕ ਕਰ ਦੇਦੀ ਇਹ ਸਾਫ ਰਹੇ ਨੇ ਤੁਹਾਨੂੰ ਵੀਰ ਸਾਰੇ ਦਰਸ਼ਕ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਕੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਫਿਲਮਾਂ ਟੂਰਨਾਮੈਂਟ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸ੍ਰੀ ਚੰਨ ਕੌ ਉਸ ਆਪੋਰਟ ਐਂਡ ਵੈਲਫੇਅਰ ਕਲੱਬ ਵੱਲੋਂ ਫਾਰਮਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜਿਸ ਵਿੱਚ 22 ਤਰੀਕ ਤੋਂ ਫੁੱਟਬਾਲ ਹਾਕੀ ਇਹ ਐਥਲੈਟਿਕ ਦੇ ਮੁਕਾਬਲੇ ਕਰਾਇਆ ਗਿਆ ਸੀ ਅੱਜ ਆਖਰੀ ਦਿਨ 25 ਤਰੀਕ ਨੂੰ ਉਹ ਵੀ ਅੱਜ ਦਹਾਦ ਹੋਇਆ ਜਾ ਰਹੀ ਹੈ ਅੱਜ ਜਹਰ ਨੂੰ ਦੇ ਬਹੁਤ ਬਹੁਤ ਦਸੇਕ ਪਹੁੰਚੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਬੰਧਕਾਂ ਦੇ ਬਹੁਤ ਬਹੁਤ ਲੁੱਟਸ ਹੈ ਹਾਂ ਵਨ ਪਹੁੰਚੇ ਨੇ ਤੇ ਬੜਾ ਵਧੀਆ ਜਿਹਾ ਮੇਲਾ ਭਰਿਆ ਕਮੈਂਟਰੀ ਵਾਲੇ ਸਾਡੇ ਗੋਨੀ ਭਾਈ ਹੁਣੇ ਆ ਜਾਈ ਨੇ। ਸੋ ਬਹੁਤ ਵਧੀਆ ਮੇਲਾ ਭਰਿਆ ਜੀ। ਜਿਹੜੀ ਜਿਹੜੀ ਜੀ ਕੋਡਾ ਆਣੀਆ ਸ਼ੁਰੂ ਹੋ ਗਿਆ ਜੰਤੂ। ਇਸ ਹਨ ਲਗਾਤਾਰ ਅਸੀਂ ਜਿਹੜੀ ਮੇਲ ਸਾਡੀ ਫੁੱਟਬਾਲ ਤੇ ਹਾਕੀ ਹੁੰਦੀ ਆ, ਅਥਲੈਟਿਕਸ ਹੁੰਦੀ ਆ ਤੇ ਕਬੱਡੀ ਹੁੰਦੀ ਆ। ਸੋ ਇਸ ਵਾਰ ਅਸੀਂ ਨਵਾਂ ਜਿਹੜਾ ਸ਼ਹਿਰ ਦੀ ਨਿਵਾਸੀਆਂ ਨੇ ਜੋ ਕਹਿੰਦੇ ਸੀ ਕਿ ਕੋਈ ਨਵੇਂ ਚੀਜ਼ ਪੁਰਾਣਾ ਆਪਣਾ ਸੱਭਿਆਚਾਰ ਤੇ ਇਹਨੀਆਂ ਦੌੜਾਂ ਕਰਵਾਈਆਂਗੇ। ਸੋ ਪਟਿਆ ਦੀਆਂ ਦੌੜਾਂ ਨੂੰ ਦੇਖਣ ਲਈ ਬਹੁਤ ਦੂਰੇ-ਦੂਰੋਂ ਜਿਹੜੇ ਦਾਸੇ ਕਾਏ ਨੇ ਜੀ। ਅਸੀਂ ਹਰੋਂ ਦਾ ਬਹੁਤ ਧੰਨਵਾਦ ਕਰਦੇ ਆਂ। ਉਹ ਪੰਜਾਬ ਦੇ ਕੋਨੇ-ਕੋਨੇ ਤੋਂ ਜੀ ਹਰੇਕ ਜ਼ਿਲ੍ਹੇ ਤੋਂ ਟੂਣਾ ਪਹੁੰਚ ਰਹੀਆਂ ਨੇ। ਪੂਰੇ ਦਿਨ ਬੜੇ ਚਾਰ ਨਾਲ ਟੀਮਾਂ ਆਈਆਂ ਨੇ ਜੀ। ਅੱਜ ਗੁਦਰ ਚਰਕਮਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਜਿਹੜਾ ਕੱਪ ਸਾਹੀ ਯਾਦ ਦੇ ਵਿੱਚ ਹਾਰਨਾ ਖੇਡ ਮੇਲੇ ਲੱਗਿਆ ਜਾ ਰਹੇ ਆ ਉਹਦੇ ਤੇ बतौर ਵਿਸ਼ੇਸ਼ ਮਹਿਮਾਨ ਮੈਂ ਪਹੁੰਚਿਆ ਮੈਂ ਸਭ ਤੋਂ ਪਹਿਲਾਂ ਸਾਰੀ ਪ੍ਰਬੰਧਕ ਕਮੇਟੀ ਨੂੰ ਵਾਰਤਬਾਤ ਕਰਨਾ ਔਰ ਬਹੁਤ ਮੁਲੱਖਣ ਗੱਲਾਂ ਇਹ ਕਿ ਇਸ ਤਰ੍ਹਾਂ ਦੇ ਖੇਡ ਮੇਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀ ਸਿੱਖਿਆਨ ਤੇਲੀ ਯਾਦ ਦੇ ਵਿੱਚ ਹੁਣੇ ਜ਼ਰੂਰੀ ਉਹਦੇ ਨਾਲ ਨਾਲ ਜਿੱਥੇ ਅਸੀਂ ਜਾਣ ਵਾਲੀ ਸਿੱਖਿਆ ਤੇ ਉਹਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਆ ਉਥੇ ਨੌਜਵਾਨਾਂ ਨੂੰ ਜਿਹੜੀ ਹੈ ਸਪੋਰਟਸ ਦੇ ਵਿੱਚ ਚੰਗੇ ਬਣਨ ਲਈ ਇੱਕ ਪਲੇਟਫਾਰਮ ਮਿਲਦਾ ਅੱਜ ਦੇ ਸਮੇਂ ਦੇ ਵਿੱਚ ਖੇਡਾਂ ਜਿਹੜੀਆਂ ਨੇ ਸਰੀਰਕ ਵਿਕਾਸ ਵਾਸਤੇ ਦਿਮਾਗੀ ਤੰਦਰੁਸਤੀ ਵਾਸਤੇ ਮਨੁੱਖ ਦੇ ਲਈ ਬਹੁਤ ਜ਼ਰੂਰੀ ਵੀ ਨੇ ਜਿੱਥੇ ਆਪਾਂ ਲਸ਼ੀਆਂ ਤੋਂ ਗੌਰ ਹੁੰਦੀਆਂ ਇਹਦੇ ਨਾਲ ਉੱਥੇ ਸਰੀਰਕ ਵਿਕਾਸ ਵੀ ਹੁੰਦਾ ਔਰ ਸਾਨੂੰ ਇੱਕ ਡਿਫਰੈਂਟ એનર્ਜੀ ਮਿਲਦੀ ਹੈ ਅੱਗੇ ਵਧਣ ਵਾਸਤੇ ਸਪੋਰਟਸ ਦੇ थ्रू ਸੋ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਸ ਤੌਰ ਤੇ ਰਾਪਰਮਿਸ਼ਨ ਟੈਲੋਂ ਮੈਂ ਇੱਥੇ ਖੜੇ ਨੇ ਇਹਨਾਂ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇੱਕ ਵਾਰੀ ਫੇਟੂ ਸਮੂਹ ਕਲਾਸਾਂ ਸੂ ਮੇਰੇ ਵੀਰ ਆ ਪ੍ਰਧਾਨ ਜੀ ਖੜੇ ਨੇ ਇਹਨਾਂ ਨੂੰ ਇਹਨਾਂ ਦੀ ਸਮੁੱਚੀ ਟੀਮ ਨੂੰ ਆਏ ਹੋ ਸਾਰੇ ਮਹਿਮਾਨਾਂ ਨੂੰ ਪਾਰਟਿਸਪੈਂਟਸ ਨੂੰ ਬਹੁਤ ਬਹੁਤ ਵਧਾਈ ਵੈਕੂਲ ਜੀ ਦਾ ਖਾਲਸਾ